Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਜੋ ਨਵੀਂ ਵੈਕੰਸੀ ਦੇ ਬਾਰੇ ਦੱਸਣ ਜਾ ਰਹੇ ਹਾਂ, ਉਹ ਹੈ ਡਿਸਟ੍ਰਿਕਟ ਕੋਰਟ ਮੋਗਾ ਦੇ ਵਿੱਚ ਵੇਰੀਅਸ ਵੈਕੰਸੀ ਆਈ ਨੇ ਆਫਲਾਈਨ ਫਾਰਮ ਦੋ ਹਜ਼ਾਰ ਪੱਚੀ ਦੇ ਲਈ। ਇਹ ਜੋ ਪੋਸਟ ਆ, ਦਸ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਰਿਲੀਜ਼ਡ ਹੋਈ ਸੀਗੀ। ਇਸ ਵਿੱਚ ਕੁੱਲ ਬਿਆਲੀ ਵੈਕੰਸੀਆਂ ਆਊਟ ਹੋਈਆਂ ਨੇ, ਜਿਸ ਵਿੱਚ ਕਿ ਅਗਰ ਵੈਕੰਸੀ ਦੀ ਗੱਲ ਕਰ ਲਈਏ ਤਾਂ ਇਸ ਵਿੱਚ ਕਲਰਕ ਦੀ ਪੋਸਟ, ਇਸ ਵਿੱਚ ਇਕੱਤੀ ਪੋਸਟਾਂ ਨੇ ਤੇ ਸਟੈਨੋਗ੍ਰਾਫਰ ਗ੍ਰੇਡ ਦੇ ਥਰਡ ਵੈਕੰਸੀਆਂ ਨੇ, ਉਹ ਟੋਟਲ ਗਿਆਰਾਂ ਵੈਕੰਸੀਆਂ ਨੇ। ਇਸ ਪੋਸਟ ਨੂੰ ਅਪਲਾਈ ਕਰਨ ਜੋ ਲਾਸਟ ਡੇਟ ਇਹਨਾਂ ਨੇ ਰੱਖੀ ਗਈ ਆ, ਉਹ ਇੱਕੀ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਰੱਖੀ ਗਈ ਆ, ਜੋ ਇਸ ਦੀ ਲਾਸਟ ਡੇਟ ਆ। ਡਿਸਟ੍ਰਿਕਟ ਕੋਰਟ ਮੋਗਾ ਦੇ ਵਿੱਚ ਇਸ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ ਏਜ ਲਿਮਿਟ ਜੋ ਰੱਖੀ ਗਈ ਆ, ਉਹ ਘੱਟੋ ਘੱਟ ਤੁਹਾਡੇ ਕੋਲ ਅਠਾਰਾਂ ਸਾਲ ਦੀ ਹੋਣੀ ਚਾਹੀਦੀ ਤੇ ਵੱਧ ਤੋਂ ਵੱਧ ਸੈਂਤੀ ਸਾਲ ਦੀ ਹੋਣੀ ਚਾਹੀਦੀ ਆ। ਅਤੇ ਇਸ ਵਿੱਚ ਏਜ ਰਿਲੈਕਸੇਸ਼ਨ ਵੀ ਦਿੱਤੀ ਜਾਊਗੀ, ਜੋ ਕਿ ਇਹਨਾਂ ਦੇ ਰੂਲਸ ਦੇ ਮੁਤਾਬਿਕ ਹੋਊਗੀ। ਅਤੇ ਇਸ ਵਿੱਚ ਜੇਕਰ ਡੇਟ ਤੇ ਟਾਈਮ ਦੀ ਗੱਲ ਕਰ ਲਈਏ, ਜੋ ਕਿ ਟੈਸਟ ਜਿੱਥੇ ਹੋਣਾਗਾ, ਵੈਨਿਊ, ਜੋ ਕਲਰਕ ਦੀ ਪੋਸਟ ਉਹ ਉਨੱਤੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਗਿਆਰਾਂ ਵਜੇ ਤੋਂ ਇੱਕ ਵਜੇ ਤੱਕ ਹੋਣਾ ਤੇ ਸਟੈਨੋਗ੍ਰਾਫਰ ਗ੍ਰੇਡ ਥਰਡ ਦੇ ਲਈ ਉਨੱਤੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਹੋਣਾਗਾ, ਜੋ ਹੈ ਮਾਰਨਿੰਗ ਤੋਂ ਬਾਅਦ। ਅਤੇ ਇਸ ਵਿੱਚ ਕੁਆਲੀਫਿਕੇਸ਼ਨ ਦੀ ਗੱਲ ਕਰ ਲਈਏ, ਤੁਹਾਡੇ ਕੋਲ ਕੁਆਲੀਫਿਕੇਸ਼ਨ ਬੈਚਲਰ ਆਫ ਆਰਟਸ ਜਾਂ ਬੈਚਲਰ ਆਫ ਸਾਇੰਸ, ਯਾਨੀ ਕਿ ਬੀਐਸਸੀ ਔਰ ਬੀਏ ਹੋਣੀ ਚਾਹੀਦੀ ਕਿਸੇ ਵੀ ਰੈਕੋਗਨਾਈਜ਼ਡ ਵੱਲੋਂ, ਯੂਨੀਵਰਸਿਟੀ ਵੱਲੋਂ। ਐਂਡ ਤੁਹਾਡੇ ਕੋਲ ਪੰਜਾਬੀ ਸਬਜੈਕਟ ਦਸਵੀਂ ਵਿੱਚੋਂ ਪਾਸ ਹੋਣਾ ਜ਼ਰੂਰੀ ਆ ਤੇ ਤੁਹਾਨੂੰ ਇਸ ਦੇ ਨਾਲ ਨਾਲ ਕੰਪਿਊਟਰ ਆਪਰੇਸ਼ਨ ਦੀ ਵੀ ਪ੍ਰੋਫੀਸ਼ੀਐਂਸੀ ਥੋੜ੍ਹੀ ਬਹੁਤ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜੇ ਕਿ ਤੁਹਾਨੂੰ ਕੁਆਲੀਫਾਈ ਕਰਨ 'ਚ ਹੈਲਪ ਕਰੋ ਰਿਟਨ ਟੈਸਟ ਜਨਰਲ ਇੰਗਲਿਸ਼ ਤੇ ਜਨਰਲ ਨੌਲੇਜ ਦਾ। ਤੇ ਇਸ ਵਿੱਚ ਜੋ ਫੀਸ ਆ, ਉਹ ਹਜੇ ਤੱਕ ਮੈਂਸ਼ਨ ਨਹੀਂ ਕੀਤੀ ਹੈਗੀ। ਜਦੋਂ ਵੀ ਇਸ ਦੀ ਡਿਟੇਲ ਆਊਗੀ, ਤੁਹਾਨੂੰ ਸਾਡੇ ਚੈਨਲ ਤੇ ਦੇਖਣ ਨੂੰ ਮਿਲ ਜਾਊਗੀ। ਜੇਕਰ ਤੁਸੀਂ ਇੱਦਾਂ ਹੀ ਘਰ ਬੈਠੇ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਚਾਹੁੰਦੇ ਹੋ, ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ, ਤਾਂ ਕਿ ਸਾਰੇ ਲੋਕਾਂ ਕੋਲ ਇਸ ਪੋਸਟ ਦੀ ਜਾਣਕਾਰੀ ਪਹੁੰਚ ਸਕੇ ਤੇ ਜਿਨ੍ਹਾਂ ਨੇ ਵੀ ਵੈਕੰਸੀ ਅਪਲਾਈ ਕਰਨੀ, ਉਹ ਸਾਡੇ ਕੋਲ ਇਸ ਦਾ ਆਫਲਾਈਨ ਫਾਰਮ ਮੰਗਾ ਸਕਦੇ ਨੇ। ਤੁਸੀਂ ਆਪਣੀ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ। ਇਸ ਦੀ ਅਸੀਂ ਅਫੀਸ਼ੀਅਲ ਵੈਬਸਾਈਟ ਵੀ ਮੈਂਸ਼ਨ ਕਰ ਦਿੱਤੀ ਆ। ਤੁਸੀਂ ਘਰ ਬੈਠੇ ਇੰਟਰਨੈਟ ਕੈਫੇ ਸੇਵਾ ਕੇਂਦਰ ਤੋਂ ਕੰਮ ਵੀ ਸਿੱਖ ਸਕਦੇ ਹੋ।